ਸਚੁ ਖਟਣਾ ਸਚੁ ਰਾਸਿ ਹੈ ਸਚੇ ਸਚੀ ਸੋਇ। Earning truth and accumulating the wealth of truth, the truthful person gains a reputation of truth. ਆਪ ਜੀ ਨੇ ਕਹਿਣਾ ਵੀ ਮੈਂ ਇੰਨਾ ਖੁਸ਼ ਹੋ ਕੇ ਇਹ ਗੱਲ ਕਿਉਂ ਕਹਿ ਰਿਹਾ ਕਿ the truthful person gains a reputation of truth. ਇਹ ਇਸ ਕਰਕੇ ਕਹਿ ਰਿਹਾ, ਗੁਰਬਾਣੀ 'ਚ ਕਿੰਨੀ ਸੋਹਣੀ ਗੱਲ ਲਿਖੀ ਹੈ, ਕਹਿੰਦੇ ਸੱਚ ਖੱਟਣਾ, ਜਿਨ੍ਹਾਂ ਨੇ ਕਦੇ ਕਿਸੇ ਤੋਂ ਸੱਚੇ ਰਾਹ ਤੇ ਚੱਲਣਾ ਸਿੱਖਿਆ ਹੋਵੇ, ਸੱਚ ਰਾਸ ਹੈ, ਉਹਨਾਂ ਨੂੰ ਹੀ ਉਹ ਰਾਹ ਰਾਸ ਆਉਂਦਾ। ਜਿਹੜੇ ਸ਼ੁਰੂ ਤੋਂ ਹੀ ਝੂਠੀ ਸੰਗਤ ਕਰਦੇ ਨੇ, ਉਹਨਾਂ ਨੂੰ ਸੱਚਾ ਉਪਦੇਸ਼ ਦੇਣ ਦਾ ਫਾਇਦਾ ਹੀ ਨਹੀਂ ਕੋਈ ਹੁੰਦਾ। ਸੱਚਾ ਰਾਹ ਉਹਨਾਂ ਨੂੰ ਦਿਖਾਇਆ ਹੀ ਨਹੀਂ ਜਾ ਸਕਦਾ। ਸੱਚਾ ਸੱਚੀ ਸੋਏ। ਵੀ ਅਸਲ 'ਚ ਉਹੀ ਸੱਚੇ ਨੇ ਜਿਹੜੇ ਸ਼ੁਰੂ ਤੋਂ ਸੱਚ ਨਾਲ ਜੁੜੇ ਹੋਏ ਨੇ। ਤੁਸੀਂ ਆਪਣੇ ਮਨ ਤੋਂ ਪੁੱਛੋ, ਤੁਸੀਂ ਸੱਚੀਆਂ ਗੱਲਾਂ ਤੇ ਯਕੀਨ ਕਰਦੇ ਹੋ? ਤੁਸੀਂ ਇਮਾਨਦਾਰੀ ਤੇ ਯਕੀਨ ਕਰਦੇ ਹੋ? ਤੁਸੀਂ ਸਾਦੇ ਲਿਬਾਸ ਤੇ, ਸਾਦੇ ਭੋਜਨ ਤੇ ਯਕੀਨ ਕਰਦੇ ਹੋ? ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਤੇ ਅਮਲ ਕਰਦੇ ਹੋ? ਕਿਸੇ ਨੂੰ ਜ਼ੁਬਾਨ ਦੇ ਕੇ ਪੂਰੀ ਕਰਦੇ ਹੋ? ਕਿਸੇ ਲੋੜਵੰਦ ਦਾ ਸਹਾਰਾ ਬਣਦੇ ਹੋ ਆਪਦੀ ਹੀ? ਦੇਖੋ, ਜਿਹੜਾ ਆਪਦੀ ਹੀ ਸੋਚਦਾ ਨਾ, ਉਹਦਾ ਆਪਦਾ ਹੀ ਨੁਕਸਾਨ ਹੁੰਦਾ। ਫਿਰ ਐਂ ਝਾਕਦਾ ਕਿ ਰਹੇ ਰੱਬ ਦਾ ਨਾਮ। ਮੈਂ ਤਾਂ ਹੱਸਦਾ ਵੀ ਜੇ ਕਿਸੇ ਨਾਲ ਮਾੜਾ ਹੋਇਆ ਤਾਂ ਕਦੇ ਨਾ ਕਦੇ ਉਹਨੇ ਕਿਸੇ ਦਾ ਮਾੜਾ ਕੀਤਾ ਹੋਣਾ। ਤੇ ਜੇ ਕਿਸੇ ਨੇ ਚੰਗੀਆਂ ਜਾਂ ਚੰਗੀ ਸ਼ਕਤੀ ਜਾਂ ਚੰਗੀ ਕੋਈ ਵਸਤੂ ਹਾਸਲ ਕਰ ਲਈ ਭਗਤੀ, ਸ਼ਕਤੀ, ਮਿਹਨਤ ਨਾਲ, ਤਾਂ ਭਾਈ ਉਹ ਕਦੇ ਨਾ ਕਦੇ ਚੰਗੇ ਰਾਸਤੇ ਤੁਰਿਆ ਹੀ ਹੋਣਾ। ਜਿਹੜਾ ਹੁਣ ਸਾਰਾ ਸਾਲ ਵਧੀਆ ਪੜ੍ਹਾਈ ਕਰੂਗਾ, ਉਹਦੇ ਐਂਡ ਤੇ ਪੇਪਰਾਂ 'ਚ ਵਧੀਆ ਨੰਬਰ ਆਉਣੇ ਹੀ ਆਉਣੇ ਆ।